ਹੁਣ ਸਵਾਲ ਇਹ ਆ ਕਿ ਜਿੱਥੇ ਕਿਸਾਨ ਸੁੱਤੇ ਪਏ ਸਨ, ਲੰਗਰ ਬਣ ਰਿਹਾ ਸੀ, ਉੱਥੇ ਅਥਰੂ ਸੁੱਟੇ ਜਾ ਰਹੇ। ਇੱਕ ਪਾਸੇ ਤੇ ਮੀਟਿੰਗ ਕੀਤੀ ਜਾਂਦੀ ਕੇਂਦਰ ਸਰਕਾਰ ਨੂੰ, ਦੂਜੇ ਪਾਸੇ ਇਹ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ।
ਵੇਖੋ ਜੀ, ਮੈਂ ਆਖੂੰ ਐਡੀ ਨਲਾਇਕ ਸਰਕਾਰ ਪਿਛਲੇ ਸੱਤਰ ਅੱਸੀ ਸਾਲ ਤੋਂ ਅਸੀਂ ਨਹੀਂ ਵੇਖੀ, ਕਿਉਂਕਿ ਇਹ ਸਰਕਾਰ ਇਹਨਾਂ ਲੋਕਾਂ ਨੇ ਬਣਾਈ ਆ, ਇਹਨਾਂ ਲੋਕਾਂ ਨੇ, ਕਿਸਾਨਾਂ ਨੇ ਬਣਾਈ ਸੀ। ਮੋਦੀ ਜੀ ਤੁਸੀਂ ਵੇਖਿਆ ਜਦੋਂ ਪਹਿਲੀ ਵਾਰ ਮੋਗੇ ਆ ਕੇ ਇਹਨੇ ਰੈਲੀ ਕੀਤੀ Punjab ਦੇ ਵਿੱਚ, ਤੇ ਇਹਨੇ ਇਹ ਕਿਹਾ ਸੀ ਵੀ ਮੈਂ ਜਾਂਦੇ ਹੀ ਪਹਿਲਾਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੂੰਗਾ। ਅੱਜ ਉਹ ਤੀਸਰੀ ਵਾਰ ਬਿਰਾਜਮਾਨ ਹੋ ਗਿਆ ਵਾ, ਪਰ ਆਹ ਚੀਜ਼ ਆਸ ਨਹੀਂ ਜਿਹੜੀ ਕੀਤੀ ਆ। ਕੱਲ ਅਥਰੂ ਗੋਲੇ ਗੋਲੀਆਂ ਸਾਡੇ ਹਜ਼ਾਰਾਂ ਦੇ ਨਾਲ ਹੀ ਲੋਕ ਜਿਹੜੇ ਫੱਟੜ ਹੋਏ ਆ, ਕਿਸੇ ਦੀ ਅੱਖ ਚਲੇ ਗਈ ਆ, ਉਹ ਗੋਲੀਆਂ ਸਿੱਧੀਆਂ ਪਲਾਸਟਿਕ ਵਾਲੀਆਂ ਮਾਰ ਰਹੇ ਸੀ, ਅਥਰੂ ਗਏ। ਤੁਸੀਂ ਖੁਦ ਵੇਖਿਆ ਕਿੱਦਾਂ ਡਰੋਨ ਰਾਹੀਂ ਉਹ ਕਰ ਰਹੇ ਸੀ। ਪਰ ਦੱਸ ਦੇਣਾ ਚਾਹੁੰਦੇ ਆ, ਇਹ ਤੁਸੀਂ ਕਾਫਲੇ ਸਾਡੇ ਵੇਖ ਰਹੇ ਜੇ, ਇਹ ਦਿੱਲੀ ਸਾਡੀ ਆ, ਨਾ ਇਹਦੇ ਪਿਓ ਦੀ ਆ, ਕਿਉਂਕਿ ਇੱਧਰ ਪਾਕਿਸਤਾਨ ਵਾ ਤੇ ਇੱਧਰ ਇਹਨੇ ਇੱਕ ਸਾਨੂੰ ਹੋਰ ਬਾਰਡਰ ਬਣਾ ਦਿੱਤਾ ਵਾ।
ਇਹ ਕਸ਼ ਇਹ ਕਸ਼ਮੀਰ ਨਹੀਂ ਬਣਾ ਦਿੱਤਾ ਗਿਆ?
ਕਸ਼ਮੀਰ ਨਹੀਂ ਆਖਾਂਗੇ, ਜੋ ਸਾਡੀ ਮੰਗ ਮੈਨੂੰ ਜਾਪਦਾ ਉਹ ਬਣਾਤਾ ਇਹਨਾਂ, ਠੀਕ ਹੈ ਨਾ।
ਹਾਂ,
ਪਰ ਇਹ ਨਹੀਂ ਚਾਹੀਦਾ ਇਹਨਾਂ ਨੂੰ, ਇਹ ਚੀਜ਼ ਬਹੁਤ ਮਾੜੀ ਆ। ਪਰ ਸਾਡੀਆਂ ਜਿਹੜੀਆਂ ਮੰਗਾਂ ਵਾ ਉਹ ਬਿਲਕੁਲ ਜਿਹੜੇ ਮੰਤਰੀ ਜੀ ਆਏ ਤਿੰਨ, ਉਹ ਮੰਨੇ ਆ ਵੀ ਵਾਕਿਆ ਤੁਹਾਡੀਆਂ ਮੰਗਾਂ ਜਾਇਜ਼ ਵਾ, ਤੇ ਅਸੀਂ ਕਮਿਟਮੈਂਟ ਕਰਕੇ ਤੁਹਾਨੂੰ ਦੱਸਦੇ ਆ। ਵੇਖੋ, ਸਾਨੂੰ ਪੰਜ ਛੇ ਦਿਨ ਹੋ ਗਏ ਉਲਝਾ ਰਹੇ ਆ, ਤੇ ਇਹ ਆਖਰ ਫਿਰ ਅਸੀਂ ਕਾਫਲੇ ਜਿਹੜੇ ਦਿੱਲੀ ਵੱਲ ਤੋਰਤੇ ਆ, ਓਨਾ ਚਿਰ ਇਹ ਵਾਪਸ ਨਹੀਂ ਮੁੜਨਗੇ ਜਿੰਨਾ ਚਿਰ ਜਿਹੜੀਆਂ ਮੰਗਾਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ, ਇਹ ਨਹੀਂ ਵੀ ਨਵੀਆਂ ਵਾ, ਇਹ ਜਿੰਨਾ ਚਿਰ ਮੰਨ ਨਹੀਂ ਲੈਂਦੇ ਓਨਾ ਚਿਰ ਬਿਲਕੁਲ ਕਾਫਲੇ ਸਾਡੇ ਅੱਜ ਪਿੰਡਾਂ ਤੋਂ ਫੋਨ ਆ ਰਹੇ ਆ, ਹੋਰ ਵੱਡੇ ਆ ਰਹੇ ਆ। ਇਹ ਕਾਫਲੇ ਵੱਡੇ ਹੁੰਦੇ ਜਾਣੇ ਆ ਤੇ ਮੋਦੀ ਜੀ ਨੇ ਨਿੱਕੇ ਹੁੰਦੇ ਜਾਣਾ ਵਾ, ਤੇ ਨਹੀਂ ਤੇ ਫਿਰ ਆ ਚੌਵੀ ਆ ਗਈ ਆ। ਪਿੰਡਾਂ ਦੇ ਵਿੱਚ ਤੁਸੀਂ ਵੇਖਿਆ ਪਿਛਲੇ ਸਮੇਂ ਜਦੋਂ ਤੇਰਾਂ ਮਹੀਨੇ ਸੰਘਰਸ਼ ਚੱਲਿਆ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ, ਕਿੱਦਾਂ ਇਹਨਾਂ ਨੂੰ ਭਜਾਇਆ। ਇਹਨਾਂ ਨੂੰ ਉਸੇ ਤਰ੍ਹਾਂ ਹਾਲਤ ਕਰਾਂਗੇ। ਐਮਪੀ, ਯੂਪੀ ਸਾਰੇ ਜਿੰਨੇ ਬਾਰਡਰ ਆ ਸਾਰੇ ਇਸ ਵੇਲੇ ਸੀਲ ਪਏ ਆ। ਪੂਰਾ ਇਹਨੇ ਹਿੰਦੁਸਤਾਨ ਜਿਹੜਾ ਉਹ ਜਾਮ ਕਰਾ ਕੇ ਰੱਖਤਾ। ਕੱਲ
ਇਹ ਇਹਦਾ ਜ਼ਿੰਮੇਵਾਰ ਸਰਕਾਰ ਹੈਗੀ ਹੈ, ਮੰਨਦੇ?
ਬਿਲਕੁਲ ਜੀ, ਕੱਲ ਹਾਈ ਕੋਰਟ ਨੇ ਵੀ ਕਹਿ ਦਿੱਤਾ ਵਾ ਵੀ ਇਹ ਤੁਸੀਂ ਵੇਖਿਆ ਹੋਊਗਾ ਖਬਰ ਮੈਂ ਵੀ ਸੁਣੀ ਆ, ਉਹਨੇ ਕਿਹਾ ਵੀ ਇਹ ਜਾਇਜ਼ ਨਹੀਂ, ਇਹ ਇਹਨਾਂ ਨੂੰ ਆਹ ਕੰਮ ਲੋਕਾਂ ਵਾਸਤੇ ਨਹੀਂ ਕਰਨਾ ਚਾਹੀਦਾ।
ਨੈਟ ਜਿਹੜੇ ਬੰਦ ਕੀਤੇ ਗਏ।
ਇਹੋ ਜਿਹੇ ਦੇ ਦਾਸ ਆਰਮੀ 'ਚ ਨੌਕਰੀ ਕਰਕੇ ਆ, ਜਦੋਂ ਦੂਸਰੇ ਸਟੇਜ ਨਾਲ ਲੜਾਈ ਹੁੰਦੀ ਆ ਉਦੋਂ ਫਿਰ ਮੈਂ ਨੱਪਦੇ ਵੀ ਦੁਸ਼ਮਣ ਕਿਤੇ ਅੱਗੇ ਨਾ ਵਾਜੇ। ਇਹ ਸਾਨੂੰ ਦੁਸ਼ਮਣ ਬਣਾ ਕੇ ਬੈਠਾ ਜਦੋਂ ਕਿ ਇਹਦੇ ਆਪਣੇ ਲੋਕ ਆ
ਅੰਦਾ ਤਾਂ ਕਿਹਾ ਗਿਆ।
ਅੰਦਾਜ਼ਾ ਜਿਹੜੇ ਜਿਹੜੇ ਪੂਰੇ ਵਿਸ਼ਵ ਦਾ ਢਿੱਡ ਭਰ ਰਹੇ ਆ ਤੇ ਸਾਨੂੰ ਵੇਖ ਰਹੇ ਆ। ਮੈਂ ਬੇਨਤੀ ਕਰੂੰਗਾ ਮਹਾਂਪੁਰਸ਼ਾਂ ਨੂੰ, ਐਨ ਆਰ I
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਕਿਸਾਨਾਂ
ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ,
ਪ੍ਰਧਾਨ ਜੀ, ਲਵਾਓ ਨਾਰੇ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ,
ਮੁਰਦਾਬਾਦ। ਮੋਦੀ ਕੁੱਤਾ ਮੁਰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ।
ਮੋਦੀ ਕੁੱਤਾ ਮੁਰਦਾਬਾਦ।
ਇੱਕ ਜਣਾ ਇੱਕ।
ਸੈਂਟਰ ਸਰਕਾਰ ਮੁਰਦਾਬਾਦ।
ਮੋਦੀ ਸਰਕਾਰ ਹਾਏ ਹਾਏ,
ਸੜਿਆ ਦੀ ਸਰਕਾਰ ਮੁਰਦਾਬਾਦ।
ਹਾਏ ਹਾਏ ਹਾਏ।
ਰੱਜ ਕੇ ਪੁੱਟੋ ਹਾਏ ਹਾਏ।
ਹਾਏ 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 ਹਾਏ।
ਕਿਸਾਨਾਂ ਤੇ ਦਹਿਸ਼ਤ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਕਿਸਾਨਾਂ ਦੇ ਅਥਰੂ ਗੈਸ ਵਰਾਉਣ ਵਾਲੀਆਂ ਸਰਕਾਰਾਂ ਦਾ ਰਵੇ ਕੱਖ ਨਾ, ਕਿਸਾਨਾਂ ਨੂੰ ਸਿੱਧੀਆਂ ਗੋਲੀਆਂ ਮਾਰਨ ਵਾਲੀਆਂ ਸਰਕਾਰਾਂ ਹਾਏ ਹਾਏ।
ਮੁਰਦਾਬਾਦ, ਮੁਰਦਾਬਾਦ। ਰਵੇ ਕੱਖ ਨਾ, ਰਵੇ ਕੱਖ ਨਾ। ਹਾਏ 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 ਹਾਏ।
ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰ, ਆੜ੍ਹਤੀਆਂ ਦੇ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੂਰੇ ਭਾਰਤ ਦੇ ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ।
ਜੀ, ਇਹ ਏਕਤਾ ਦਾ ਪ੍ਰਤੀਕ ਹੈਗਾ।
ਕਿਸਾਨ ਆਪਣੇ ਹੱਕ ਲੈ ਕੇ ਜਾਣਗੇ।
ਹੋਰ ਵੀ ਅਸੀਂ ਕਈ ਤਸਵੀਰਾਂ ਅਸੀਂ ਸਾਂਝੀਆਂ ਕਰਾਂਗੇ।
ਲੈ ਕੇ ਜਾਵਾਂਗੇ।